ਮੈਂ ਸਮਝਦਾ ਕਿ ਬੱਚਿਆਂ ਦੀ ਕੁਰਬਾਨੀ ਹੈ। ਜੋ ਮੈਂ ਸਾਰੇ ਹਾਲਾਤ ਦੇਖੇ ਕਿ ਕਿਸ ਤਰ੍ਹਾਂ ਉਹਨਾਂ ਨੇ, ਮੈਂ ਜੇ ਇਹਨੂੰ ਇਹ ਕਹਿ ਲਈਏ ਕਿ ਮਲਕ ਭਾਗੋ ਤੇ ਲਾਲੋ ਦੀ ਲੜਾਈ ਸੀ, ਇੱਕ ਬਹੁਤ ਹੀ ਵੱਡੀ ਗੱਲ ਸੀ।
ਹਾਂ, ਤਿਆਰ ਹੈ।
ਠੀਕ ਉਸ ਤੇ ਢੁਕਦੀ ਹੈ ਕਿ ਸਰਕਾਰ ਨੇ ਆਪਣੇ ਸਾਰੇ ਸਾਧਨ ਵਰਤੇ, ਲਾਲਚ ਦਿੱਤੇ, ਜੋ ਵੀ ਕਿਸੇ ਢੰਗ ਨਾਲ ਕਰ ਸਕਦੇ ਸੀ ਉਹ ਸਾਰੇ ਤਰੀਕੇ ਕਰੇ, ਲੇਕਿਨ ਇਹ
ਹੋਰ ਨਹੀਂ ਕਿਸੇ ਨੂੰ ਬੁਲਾਉਣਾ, ਹੋਰ ਨਹੀਂ ਬੁਲਵਾਉਣਾ ਕਿਸੇ।
ਜੇ ਇਹਨਾਂ ਨੇ ਨਹੀਂ ਸੁਣੀ ਤੇ ਕਿਤਾਬਾਂ ਸਾੜਾਂਗੇ ਤਾਂ ਐਜੂਕੇਸ਼ਨ ਦੇ ਆਫਿਸ ਬਾਹਰ।
ਬੱਚਿਆਂ ਨੇ ਕੁਰਬਾਨੀ ਕਰਕੇ ਉਸ ਲਾਲਚ ਤੋਂ ਉੱਪਰ ਉੱਠ ਕੇ ਮਿਹਨਤ ਕੀਤੀ ਔਰ ਮਿਹਨਤ ਕਰਕੇ ਪਿਆਰ ਨਾਲ ਸਾਰਿਆਂ ਤੋਂ ਆਪਣਾ ਵਿਸ਼ਵਾਸ ਜਿੱਤਿਆ ਤੇ ਵਿਸ਼ਵਾਸ ਜਿੱਤ ਕੇ ਅੱਜ ਇਹਨਾਂ ਨੇ, ਮੈਂ ਸਮਝਦਾ ਕਿ SOI ਜਾਂ ਅਕਾਲੀ ਦਲ ਦੀ ਸਿੱਖ ਕੌਮ ਦੀ ਇੱਜ਼ਤ ਵਧਾਈ ਹੈ ਇਹਨਾਂ ਨੇ ਕਿ ਨਹੀਂ, ਇਸ ਕੌਮ 'ਚ ਅੱਜ ਵੀ ਉਸ ਤਰ੍ਹਾਂ ਦੇ ਲੋਕ ਹੈ ਜਿਹੜੇ ਵਿਕਦੇ ਨਹੀਂ, ਕਦੇ ਸਾਰੀ ਦੁਨੀਆ ਵਿਕ ਨਹੀਂ ਸਕਦੀ, ਸਰਕਾਰਾਂ ਭੁਲੇਖੇ 'ਚ ਰਹਿ ਗਈਆਂ।
ਜਦ ਮਰਜ਼ੀ ਤੈਅ ਕਰ ਲੈ ਤੈਨੂੰ। ਉਹ ਇੱਥੇ ਕਹਿਣਾ ਠੀਕ ਨਹੀਂ, ਕਹਿ ਦੇਣਾ।
ਨਹੀਂ, ਜੇ ਖਬਰ ਕਰਨੀ ਤਾਂ
ਮੈਂ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ ਕਿ ਬਹੁਤ ਗਲਤ ਤਰੀਕੇ 'ਚ ਤੁਰ ਪਏ ਨੇ, ਸਾਨੂੰ ਆਸ ਨਹੀਂ ਸੀ ਜਿੱਧਰ ਨੂੰ ਇਹ ਤੁਰ ਪਏ ਨੇ। ਇਸ ਦੇਸ਼ ਦੇ ਵਿੱਚ ਇੰਨੀ ਕੁਰਬਾਨੀ ਵਾਲੀ ਕੌਮ ਹੈ, ਉਹਦਾ ਇਤਿਹਾਸ ਬਦਲਿਆ ਜਾ ਰਿਹਾ। ਜੋ ਪਹਿਲਾਂ ਮਨਜੀਤ ਸਿੰਘ ਨੇ ਕਿਹਾ ਗਲਤ ਨਹੀਂ ਕਿਹਾ, ਇਸ ਤੋਂ ਵੱਡੇ ਵੱਡੇ ਗੁਨਾਹ ਕਰਤੇ ਨੇ ਇਹਨਾਂ ਨੇ। ਉਹ ਕਿਤਾਬਾਂ ਹੀ ਖਤਮ ਕਰਤੀਆਂ ਜੋ sikh history ਦੀਆਂ ਸੀ, ਸਿੱਖ ਇਤਿਹਾਸ ਖਤਮ ਕਰਤਾ। ਔਰ ਇਹਦੇ ਨਾਲ ਨੁਕਸਾਨ ਕਿਹਦਾ ਹੋਣਾ? ਦੇਸ਼ ਦਾ ਨੁਕਸਾਨ ਹੋਣਾ। ਇੱਕ ਬਹਾਦਰ ਕੌਮ ਹੈ ਜਿਹੜੀ ਕੌਮ ਨੇ ਸਦਾ ਇਸ ਦੇਸ਼ ਦੀ ਰਾਖੀ ਕੀਤੀ ਹੈ। ਇਹ ਜਿਹੜੇ ਸਾਡੇ ਨੌਜਵਾਨ ਹੈ, ਇਹਨਾਂ ਦਾ ਜਿਹੜਾ ਖੂਨ ਹੈ ਅੱਜ ਜਿਹੜਾ ਇਹ ਸਾਫ਼ ਸੁਥਰਾ ਹੈ ਕਿ ਇੰਨੀ ਲੜਾਈ ਦੇ ਬਾਵਜੂਦ ਸਾਫ਼ ਹੋ ਕੇ ਨਿਕਲੇ ਨੇ। ਆਉਣ ਵਾਲੀ ਜਨਰੇਸ਼ਨ ਇਹ ਹੈ, ਇਹਨੇ ਲੀਡਰਸ਼ਿਪ ਬਣਨਾ ਹੈ। ਜਦੋਂ ਬਚਪਨ ਤੋਂ ਜਿਸ ਬੰਦੇ 'ਚ ਤਿਆਗ ਹੁੰਦੀ ਹੈ, ਇਹ ਤਿਆਗ ਦੀ ਭਾਵਨਾ ਲੜਾਈ ਲੜੀ ਹੈ ਤੇ ਉਹ ਭਾਵਨਾ ਵਾਲੇ ਬੰਦੇ ਜਾ ਕੇ ਉੱਪਰ ਆਉਂਦੇ। ਜਦੋਂ ਉਹ ਲੀਡਰਸ਼ਿਪ ਆਉਂਦੀ ਹੈ, ਫਿਰ ਇਹ ਲੋਕ ਨਹੀਂ ਆਉਂਦੇ ਜਿਹੜੇ ਅੱਜ ਤੁਹਾਨੂੰ ਲਾਲਚ ਦਿੰਦੇ ਕਿ ਹੁਣ ਜਿੱਤਿਆਂ ਤੋਂ ਬਾਅਦ ਹੀ ਆ ਜਾਓ, ਅਸੀਂ ਤੁਹਾਨੂੰ ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਵੀ ਜਿਹੜੇ ਤੁਹਾਥੋਂ ਪਹਿਲਾਂ ਨਹੀਂ ਆਏ, ਹੁਣ ਤੁਸੀਂ ਕਿਉਂ ਆਪਣਾ ਮੂੰਹ ਕਾਲਾ ਕਰਾਉਂਦੇ ਹੋ, ਕਿਉਂ ਗਲਤ ਗੱਲਾਂ ਕਰਦੇ ਹੋ? ਇਸ ਕਰਕੇ ਗੱਲਾਂ ਉਹਨਾਂ ਦੀਆਂ ਨਹੀਂ ਹੋਣੀਆਂ। ਸੋ ਮੈਂ ਇੱਕ ਤਾਂ ਸਾਰੀ Sarna ਸਾਹਿਬ ਤੇ ਜਿੰਨੇ ਸੀਨੀਅਰ ਸਾਥੀ ਪਿੱਛੇ ਸਾਰੇ ਜਿੰਨੇ ਬੈਠੇ ਨੇ, ਸਾਰੇ ਸੀਨੀਅਰ ਹੈ, ਇਹਨਾਂ ਸਾਰਿਆਂ ਨੇ ਰਲ ਕੇ ਇਹ ਨੌਜਵਾਨਾਂ ਦਾ ਸਾਥ ਦਿੱਤਾ। ਤੇ ਨੌਜਵਾਨਾਂ ਨੂੰ ਬੇਨਤੀ ਕਰੂੰ ਕਿ ਬੇਟਾ ਤੁਸੀਂ ਜਿਹੜੇ 10-10 5-5 ਤੁਹਾਡੇ ਸਾਥੀ ਸੀ, ਉਹ ਇੱਕ ਲਿਸਟ ਬਣਾਓ।
ਜੇ ਇਹ ਕਹਿ ਦੇਵੇ ਤਾਂ ਬਹੁਤ ਅੱਛਾ ਰਹੇਗਾ।
ਕਈ ਵਾਰੀ ਚੋਣਾਂ ਤੋਂ ਬਾਅਦ ਅਸੀਂ ਸਾਥੀਆਂ ਨੂੰ ਭੁੱਲ ਜਾਂਦੇ ਹਾਂ। ਜੇ ਤੁਸੀਂ ਉਹ ਸਾਰੀ ਲਿਸਟ ਬਣਾ ਲਓਗੇ ਨਾ ਜਿੰਨੇ ਤੁਹਾਡੇ ਨਾਲ ਅਸੀਂ ਤੇ ਸੀ, ਇੱਕ ਤੁਹਾਡੀ ਬੜੀ ਵੱਡੀ ਟੀਮ ਬਣ ਜਾਏਗੀ।
ਹੂੰ
ਉਹ ਟੀਮ ਦਿੱਲੀ ਦੀ ਤੁਹਾਡੀ ਇੱਕ ਇਕਾਈ ਜਿਹੜੀ ਹੈ, ਇਹ ਜਿਹੜਾ ਹੁਣ ਤੁਹਾਨੂੰ ਪ੍ਰਧਾਨ ਬਣਾਇਆ, ਉਹ ਇੰਨੇ ਬੱਚਿਆਂ ਦਾ ਪ੍ਰਧਾਨ ਨਹੀਂ, ਉਹ ਸਾਰੀ ਦਿੱਲੀ ਦਾ ਪ੍ਰਧਾਨ ਹੋ ਜਾਏਗਾ।
ਬੁੱਧ ਪਰਸੋਂ ਨਹੀਂ, you should give them a time.
ਤੇ ਜਿਹੜਾ ਤੁਹਾਡਾ ਯੂਥ ਹੈ, ਇੱਕ ਇੱਕ ਯੂਥ ਦੇ ਨਾਲ ਤੁਹਾਡੇ ਜਿਹੜੇ ਕਾਲਜਾਂ ਦੇ ਬੱਚੇ ਨੇ ਜਾਂ ਫਿਰ ਦੂਸਰੇ ਜੁੜਨਗੇ, ਉਹਦੇ ਨਾਲ ਫਿਰ ਥੱਲੇ ਜਿਹੜੇ ਬੱਚੇ ਪੜ੍ਹ ਕੇ ਚਲੇ ਗਏ ਨੇ ਉਹ ਜੁੜਨਗੇ, ਤਾਂ ਇੱਕ ਬੜੀ ਵੱਡੀ ਸ਼ਕਤੀ ਪੈਦਾ ਹੋਏਗੀ।
ਐਜੂਕੇਸ਼ਨ ਦੇ ਆਫਿਸ ਬਾਹਰ
ਸੋ ਜੋ ਕੌਮ ਤੇ ਇੱਕ ਇਹ ਜਿਹੜਾ ਸੰਕਟ ਆਉਂਦਾ ਹੈ, ਇਸ ਵੇਲੇ ਆਸ ਨਹੀਂ ਸੀ ਸਾਨੂੰ ਕਿ ਇਸ ਤਰ੍ਹਾਂ ਦੇ ਹਾਲਾਤ ਦੇਸ਼ 'ਚ ਬਣਨਗੇ, ਜਿਵੇਂ ਕੁਰਬਾਨੀਆਂ ਇਸ ਦੇਸ਼ ਵਾਸਤੇ ਅਸੀਂ ਕੀਤੀਆਂ ਸੀ। ਤੁਹਾਨੂੰ ਸ਼ਾਇਦ ਕਿਸੇ ਨੂੰ ਇਹ ਨਹੀਂ ਪਤਾ ਹੋਣਾ, ਆਹ ਜਿਹੜੇ ਅੱਜ ਪ੍ਰਧਾਨ ਬਣੇ ਬੈਠੇ ਨੇ ਸਾਰੇ, ਆਹ ਜਿਹੜੀ ਦਿੱਲੀ ਕਮੇਟੀ ਬਣੀ ਹੈ ਵੱਖਰੀ, ਇਹ ਜੰਦਰੇ ਲਾਗੇ ਸੀ ਗੁਰਦੁਆਰਾ ਸਾਹਿਬ, ਉੱਥੋਂ ਐਜੀਟੇਸ਼ਨ ਚੱਲੀ, ਸੰਤ ਬਾਬਾ ਫਤਿਹ ਸਿੰਘ ਪ੍ਰਧਾਨ ਸੀ।
ਤਬ ਕਹਿਣਾ।
ਤੇ ਜਿਹੜੀ ਦਿੱਲੀ ਇਹ ਜੇਲ੍ਹ ਸੀ, ਹੁਣ ਤਾਂ ਕਈ ਬਣ ਗਏ, ਉਦੋਂ ਇੱਕੋ ਜੇਲ੍ਹ ਹੁੰਦੀ ਸੀ।
ਨਹੀਂ ਯਾਰ,
ਤੇ ਪਹਿਲਾ ਜਥਾ ਪਹਿਲੇ ਜਥੇ ਦੀ ਅਗਵਾਈ ਕਰਕੇ ਮੈਂ ਜੇਲ੍ਹ 'ਚ ਪਹੁੰਚਿਆ ਸੀਗਾ ਤੇ ਸੰਤ ਬਾਬਾ ਫਤਿਹ ਸਿੰਘ ਨੂੰ ਨਰੇਲੇ ਤੋਂ ਫੜ ਕੇ ਲੈ ਗਏ ਸੀ ਗੰਗਾ ਨਗਰ, ਲੀਡਰ ਸਾਡੇ ਉਹ ਸੀ।
500।
ਉਸ ਤੋਂ ਬਾਅਦ ਮੈਂ ਛੋਟਾ ਸਭ ਤੋਂ ਸੀ, 22-23 ਸਾਲ ਦਾ, ਲੇਕਿਨ ਉਹ ਕਹਿੰਦੇ ਵੀ ਇਹ ਆਪਣਾ ਨੌਜਵਾਨ ਹੈ, ਲੀਡਰ ਹੋਇਆ।
ਸੰਤ ਦੇ ਹੁੰਦੇ ਹੀ। ਤੇ ਮੈਂ ਪਹਿਲਾ ਬੰਦਾ ਮੈਂ ਇੱਥੇ ਐਂਟਰ ਕੀਤਾ ਸੀ। ਦਿੱਲੀ 'ਚੋਂ ਸਿਰਫ 32 ਬੰਦੇ ਕੈਦ ਹੋਏ ਸੀ। ਜਥੇਦਾਰ ਸੰਤੋਖ ਸਿੰਘ ਦੀ ਦੂਜਾ ਲੜਾਈ ਸੀ, ਜਥੇਦਾਰ ਸੰਤੋਖ ਸਿੰਘ ਦੀ ਅਗਵਾਈ 'ਚ 32 ਬੰਦੇ, ਬਾਕੀ ਸਾਰਾ ਪੰਜਾਬ ਦਾ ਸੀ 18,000 ਬੰਦਾ। 3000 ਬੰਦਾ ਇਸ ਜੇਲ੍ਹ ਸੀ, ਬਾਕੀ ਦੂਜੀਆਂ ਜੇਲ੍ਹਾਂ ਸੀ। ਫਿਰ ਪਾਕਿਸਤਾਨ ਦੀ ਜੰਗ ਲੱਗੀ, ਸੰਤ ਨੇ ਕਿਹਾ ਕਿ ਪਹਿਲਾ ਦੇਸ਼ ਹੈ, ਬਾਅਦ ਚ ਮੋਰਚਾ ਹੈ। ਤਾਂ ਅਸੀਂ ਮੋਰਚਾ ਵਿਡਰਾ ਕੀਤਾ। ਲੇਕਿਨ ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਕਿਹਾ ਕਿ ਨਹੀਂ, ਮੈਂ ਮੰਨ ਲਿਆ, ਕੌਮ ਦੀ ਬੜੀ ਕੁਰਬਾਨੀ ਹੈ, ਜਾਓ ਤੁਹਾਡੇ SGPC DGPC ਬਣਾ ਦਿਓ। ਇਸ ਕਰਕੇ ਇਸ DGPC ਦਾ ਇਤਿਹਾਸ ਹੈ, ਪਰ ਅਫਸੋਸ ਹੈ ਕਿ ਇਸ ਇਤਿਹਾਸ ਕਾਲਾ ਕਰੀ ਜਾ ਰਹੇ ਨੇਗੇ।
ਕਾਕਾ, ਆਪਣਾ ਬਿਸਤਰਾ ਬੰਦ ਨਾ ਕਰ ਹਲੇ। ਇਹਨੇ ਅਨਾਉਂਸਮੈਂਟ ਕਰਨੀ ਹੈ ਕੋਈ। ਹਲੇ ਖੁੱਲ੍ਹਾ ਰੱਖ।
ਕਿ ਤੁਸੀਂ ਜਿਸ ਤਰ੍ਹਾਂ ਮਿਹਨਤ ਕਰਕੇ ਆਏ ਹੋ, ਤੁਸੀਂ ਇਸੇ ਸਫਾਈ ਨਾਲ ਮਿਹਨਤ ਕਰਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰੇਗਾ। ਤੁਸੀਂ ਆਉਣ ਵਾਲੀ ਲੀਡਰਸ਼ਿਪ ਹੋ। ਹੁਣੇ ਤੋਂ ਆਪਾਂ ਨੂੰ ਇਹ ਚੀਜ਼ ਸੁਧਾਰ ਲਓ ਕਿ ਜਿਵੇਂ ਅੱਜ ਤੁਹਾਡੇ ਚਿਹਰੇ ਨੇ, ਮੈਂ ਦੇਖੀ ਜਾਂਦਾ ਗੁਰਸਿੱਖ ਹੋ, ਤੁਹਾਡੇ ਕੋਈ ਤੁਹਾਡੇ ਚ ਐਬ ਨਹੀਂ।
ਚਾਹ ਪੀ ਕੇ ਜਾਣਗੇ ਨਾ।
ਇਹੀ ਚੀਜ਼ਾਂ ਰੱਖਣੀਆਂ ਜ਼ਿੰਦਗੀ 'ਚ, ਨਸ਼ੇ ਦੇ ਨੇੜੇ ਨਹੀਂ ਜਾਣਾ, ਪੜ੍ਹਾਈ ਪੂਰੀ ਕਰਨੀ ਹੈ, ਸਿਹਤ ਠੀਕ ਰੱਖਣੀ ਹੈ ਔਰ ਉਸ ਤੋਂ ਬਾਅਦ ਸਮਾਜ 'ਚ ਸੇਵਾ ਕਰਨੀ ਹੈ। ਇਹ ਸਾਡਾ ਮਾਟੋ ਹੈ ਅਕਾਲੀ ਦਲ ਦਾ। ਅਕਾਲੀ ਦਲ ਦਾ ਮਾਟੋ ਇਕੱਲਾ ਰਾਜ ਕਰਨਾ ਨਹੀਂ, ਇਹ ਰਾਜ ਕਰਨ ਵਾਲੇ ਬੰਦੇ ਸਾਡੇ ਨਾਲ ਧੋਖਾ ਕਰ ਰਹੇ ਨੇ। ਰਾਜ ਕੋਈ ਜ਼ਰੂਰੀ ਨਹੀਂ। ਬਾਬਾ ਖੜਕ ਸਿੰਘ ਵੇਲੇ ਰਾਜ ਸੀ। ਅੰਗਰੇਜ਼ ਜਦੋਂ ਬੰਬੇ ਇਜਲਾਸ ਕੱਢਣ ਲੱਗੇ ਕਾਂਗਰਸ ਤੇ ਡਾਂਗਾਂ ਲੈ ਖੜ੍ਹ ਗਏ, ਸਾਰੇ ਪਿੱਛੇ ਹਟ ਗਏ। ਬਾਬਾ ਖੜਕ ਸਿੰਘ ਨੂੰ ਅੰਮ੍ਰਿਤਸਰ ਤੋਂ ਸੱਦਿਆ, ਮੂਹਰੇ ਅਕਾਲੀ ਦਲ ਲੱਗਿਆ, ਹਾਥੀ ਤੇ ਬਾਬਾ ਖੜਕ ਸਿੰਘ ਅੱਗੇ ਜਲੂਸ ਤੋਂ ਕੱਢਿਆ, ਮਗਰ ਕਾਂਗਰਸ ਲੱਗੀ, ਜਲੂਸ ਨਹੀਂ ਸੀ ਕੱਢਣ ਦਿੱਤਾ। ਇਹ ਬਹਾਦਰ ਲੋਕਾਂ ਨੂੰ ਜਿਹੜੇ ਅੱਜ ਸਾਨੂੰ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ, ਇਸ ਕਰਕੇ ਬੜਾ ਵੱਡਾ ਇਤਿਹਾਸ ਹੈ। ਮੈਂ ਉਸ ਜਾਂਦਾ ਨਹੀਂ, ਤੁਹਾਨੂੰ ਵੀ ਕਹਾਂਗਾ ਕਿ ਕਿਤੇ ਮੋਰਚਿਆਂ ਦਾ ਇਤਿਹਾਸ ਸਾਰੇ ਬੱਚੇ ਪੜ੍ਹਿਓ। ਜਿਸ ਬੱਚੇ ਨੇ ਉਹ ਪੜ੍ਹ ਲਿਆ, ਉਸ ਤੋਂ ਬਾਅਦ ਤੁਸੀਂ ਅਕਾਲੀ ਦਲ ਤੋਂ ਪਰਾਂ ਨਹੀਂ ਜਾਓਗੇ, ਸਿੱਖ ਕੌਮ ਦੇ ਕਿਸੇ ਨਿਸ਼ਾਨੇ ਤੋਂ ਪਰਾਂ ਨਹੀਂ ਜਾਓਗੇ। ਉਹ ਇਤਿਹਾਸ ਹੀ ਪੜ੍ਹਨੋਂ ਹਟ ਗਏ। ਇਸ ਕਰਕੇ ਮੈਂ ਜ਼ਿਆਦਾ ਨਾ ਲਵਾਂ, ਕਿਉਂਕਿ ਪ੍ਰੈਸ ਵਾਲੇ ਵੀਰ Sarna ਸਾਹਿਬ ਦੀ ਥਾਂ ਮੈਂ ਮਾਫੀ ਮੰਗਦਾ, ਕਿਉਂਕਿ ਦੇਰ ਤੋਂ ਬੈਠੇ, ਮੈਨੂੰ ਪਤਾ ਹੈ। ਮੈਂ ਜਦੋਂ ਪਹਿਲਾਂ ਆਇਆ ਉਸ ਵੇਲੇ ਬੈਠੇ ਸੀ, ਮੈਨੂੰ ਤਾਂ ਪਛਾਣ ਨਹੀਂ ਸੀ ਇਕੱਲੇ ਇਕੱਲੇ ਦੀ, ਕਦੇ ਆਉਣਾ। ਸੋ ਇਸ ਕਰਕੇ ਮੈਂ ਤੁਹਾਡਾ ਵੀ ਧੰਨਵਾਦੀ ਹਾਂ ਕਿ ਤੁਸੀਂ ਇੰਨਾ ਟਾਈਮ ਦਿੱਤਾ ਹੈ। ਤੇ ਨਾਲ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜੋ ਸਹੀ ਹੈ, ਮੈਂ ਨਹੀਂ ਕਹਿੰਦਾ ਕਿਸੇ ਦਾ ਪੱਖ ਕਰੋ, ਲੇਕਿਨ ਦੇਸ਼ ਦਾ ਜਿਹੜਾ ਇਹ ਦੇਸ਼ ਗੁਲਦਸਤਾ ਹੈ, ਇਹ ਕਿਸੇ ਇੱਕ ਦਾ ਦੇਸ਼ ਨਹੀਂ। ਅੱਜ ਤਾਮਿਲਨਾਡੂ ਮੀਟਿੰਗ ਹੋਈ ਸੀ, ਮੈਂ ਤਾਂ ਅਕਾਲੀ ਦਲ ਵੱਲੋਂ ਜਾ ਕੇ ਆਇਆ। ਉਹ ਸੱਤ ਸਟੇਟਾਂ ਨੇ ਜੋ ਕੱਢੀ ਨਾ ਅੱਖ, ਚੰਗਾ ਕਰੋ, ਕਹਿੰਦਾ ਤੂੰ ਸਾਡੀਆਂ ਸੀਟਾਂ ਘਟਾਓ, ਤੁਰਤ ਮੰਨ ਲਿਆ ਕਿ ਨਹੀਂ, ਤੁਹਾਡੀ ਸੀਟ ਨਹੀਂ ਘਟ ਦਿੰਦੇ, ਨਹੀਂ ਹੁੰਦੇ 50 ਸੀਟਾਂ ਘਟਦੀਆਂ ਸੀ। ਉਸ ਮੀਟਿੰਗ 'ਚੋਂ ਸਾਨੂੰ ਵੀ ਸੱਦਿਆ ਸੀ। ਮੋਰ ਪਾਵਰ ਦਾ ਹੀ ਉੱਥੇ ਮੇਜਰ ਆਇਆ ਪੁਆਇੰਟ ਕਿ ਆਪਾਂ ਤਾਂ ਬਾਹਰ ਰਹੇ ਨੇ, ਫਿਰ ਉੱਪਰਲੀਆਂ ਸੱਤ ਸਟੇਟਾਂ ਵੱਖਰੀਆਂ ਨੇ।
ਆਪਣਾ।
ਸੋ ਇਸ ਕਰਕੇ ਇਹ ਇਤਿਹਾਸ ਇਸ ਦਾ ਕੰਟਰੀ ਦਾ ਬੜਾ ਹੋਰ ਟਾਈਪ ਦਾ, ਇਹ ਇੱਕ ਗੁਲਦਸਤਾ ਹੈ, ਇਹਨੂੰ ਇਕੱਠੇ ਰੱਖਣ ਦੀ ਲੋੜ ਹੈ।